ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਸੰਭਾਲ ਓਏ ਸੱਜਣਾ, ਸੰਭਾਲ ਓਏ, ਤੂੰ ਖੁਦ ਨੂੰ ਸੰਭਾਲ ਓਏ। ਚੰਗੀ ਮਾੜੀ ਹੁੰਦੀ ਰਹਿੰਦੀ ਸਾਰਿਆਂ ਦੇ ਨਾਲ ਓਏ। ਬਹਾਰਾਂ ਵਾਲੀ ਰੁੱਤ ਦੇ ਨਜ਼ਾਰਿਆਂ ਦੀ ਆਸ ਰੱਖ, ਲੰਘ ਹੀ ਨੇ ਜਾਂਦੇ ਸਭ ਹਾੜ ਤੇ ਸਿਆਲ ਓਏ। ਡਰ ਨਾ ਹਨੇਰਿਆਂ ਤੋਂ, ਮੰਗ ਰੇ ਸਵੇਰਾ ਬਸ। ਤੂੰ ਸੁਪਨੇ ਹਸੀਨ ਰੱਖੀਂ ਨੈਣਾਂ ਵਿੱਚ ਪਾਲ ਵੇ। ਖੁਦ ਦਾ ਤੂੰ ਸਾਥ ਦੇ, ਖੁਦਾ ਵੀ ਤੇਰੇ ਨਾਲ ਫਿਰ। ਖੁਦਾ ਖੁਦ ਦਾ ਤੂੰ ਸਾਥ ਦੇ, ਖੁਦਾ ਵੀ ਤੇਰੇ ਨਾਲ ਫਿਰ। ਸੁਖ ਵੀਰ ਫੇਰ ਵੇਖੀਂ, ਸੁਖ ਵੀਰ ਫੇਰ ਵੇਖੀਂ ਕਿਵੇਂ ਮੁੱਕਦੇ ਜੰਜਾਲ ਵੇ, ਮੁੱਕਦੇ ਜੰਜਾਲ ਵੇ। ਧੰਨਵਾਦ।